ਸਮੇਂ ਰੈਨਾ ਦਾ ਇੱਕ ਤੁਸੀਂ ਸ਼ੋਅ ਦੇਖਿਆ ਹੋਣਾ, ਇੰਡੀਆ ਗੌਟ ਲਾਟੈਂਟ, ਇਦਾਂ ਦਾ ਕੋਈ ਸ਼ੋਅ ਆ ਉਹਦਾ। ਤਾਂ ਉਹਦੇ ਵਿੱਚ ਕੀ ਆ ਕਿ ਉਹ ਡਾਰਕ ਕਮੇਡੀ ਕਰਦੇ ਸੀ, ਜਿਸ 'ਚ ਬਹੁਤ ਹੀ ਗੰਦੇ ਗੰਦੇ ਜੋਕ ਹੁੰਦੇ ਸੀ। ਜ਼ਿਆਦਾਤਰ ਉਹ ਮਤਲਬ ਬਕਵਾਸ ਹੀ ਹੁੰਦੀ ਸੀਗੀ ਕਿ ਉਹਨੂੰ ਤੁਸੀਂ ਆਪਣੇ ਭੈਣ ਭਰਾ ਫੈਮਿਲੀ 'ਚ ਬਹਿ ਕੇ ਕੀ ਨਹੀਂ ਸੁਣ ਸਕਦੇ ਸੀਗੇ। ਤਾਂ ਉਹ ਸ਼ੋਅ ਕੀ ਆ ਹੁਣ ਬੰਦ ਹੋ ਚੁੱਕਿਆ, ਤੁਹਾਨੂੰ ਪਤਾ ਹੋਣਾ। ਪਰ ਯਾਰ ਇੱਕ ਗੱਲ ਸੋਚਣ ਵਾਲੀ ਆ ਕਿ ਉਹ ਸ਼ੋਅ ਬੰਦ ਹੋਣ ਨਾਲ ਹੁਣ ਜਿਹੜਾ ਵੀ ਗੰਦ ਪਾਇਆ ਜਾਂ ਸੋਸ਼ਲ ਮੀਡੀਆ ਤੇ ਜੋ ਵੀ ਇਦਾਂ ਦੀ ਬਕਵਾਸ ਆ ਰਹੀ ਆ, ਕੀ ਉਹ ਬੰਦ ਹੋ ਗਈ? ਉਹ ਤਾਂ ਇੱਕ ਸ਼ੋਅ ਆ ਤੇ ਉਹ ਤੋਂ ਵੀ ਐਦੋਂ ਘਟੀਆ ਤੋਂ ਘਟੀਆ ਲੋਕ ਰੋਜ਼ ਵੀਡੀਓ ਪੋਸਟ ਕਰਦੇ ਨੇ। ਕਿੰਨੀਆਂ ਹੀ ਇਦਾਂ ਦੀਆਂ ਤੁਸੀਂ ਵੈਬਸਾਈਟਸ ਦੇਖ ਸਕਦੇ ਆ। ਚਲੋ ਉਹ ਤਾਂ ਪਰਸਨਲ ਮਤਲਬ ਪ੍ਰਾਈਵੇਟ ਵੈਬਸਾਈਟਸ ਹੁੰਦੀਆਂ ਨੇ ਜਿੱਥੇ ਲੋਕ ਆਪਦੀ ਚੁਆਇਸ ਨਾਲ ਜਾਂਦੇ ਨੇ, ਉਹ ਗੱਲ ਵੱਖਰੀ ਆ। ਪਰ ਸੋਸ਼ਲ ਮੀਡੀਆ ਤੁਸੀਂ ਦੇਖ ਸਕਦੇ ਆ, ਜਿਹਨੂੰ ਕਿ ਤੁਹਾਡੇ ਭੈਣ ਭਰਾ ਵੀ ਚਲਾਉਂਦੇ ਨੇ, ਮਾਂ ਪਿਓ ਵੀ ਚਲਾਉਂਦੇ ਨੇ, ਛੋਟੇ ਬੱਚੇ ਵੀ ਚਲਾਉਂਦੇ ਨੇ। ਤਾਂ ਉੱਥੇ ਇਦਾਂ ਦੀਆਂ ਵੀਡੀਓ ਪੋਸਟ ਕਰਦੇ ਨੇ ਲੋਕ ਤੇ ਜਿਹੜੀਆਂ ਤੁਸੀਂ ਵੇਖ ਵੀ ਨਹੀਂ ਸਕਦੇ, ਆਪ ਵੀ ਨਹੀਂ ਵੇਖ ਸਕਦੇ, ਤਾਂ ਪਰਿਵਾਰ ਦੇ ਵਿੱਚ ਬਹਿ ਕੇ ਉਹ ਚੀਜ਼ਾਂ ਵੇਖਣੀਆਂ ਤਾਂ ਬਹੁਤ ਮਤਲਬ ਇੱਕ ਅਲੱਗ ਗੱਲ ਆ। ਤਾਂ ਉਹਦੇ ਨਾਲ ਦਾ ਹੀ ਇੱਕ ਸ਼ੋਅ ਜਿਹੜਾ ਇੰਦੀ ਜਸਵਾਲ ਤੇ ਇਦਾਂ ਦੇ ਹੋਰ ਚਾਰ ਪੰਜ ਪੰਜਾਬੀ ਬੰਦੇ ਨੇ ਜਿਨ੍ਹਾਂ ਨੇ ਸੇਮ ਉਹ ਸ਼ੋਅ ਚਲਾਇਆ, ਉੱਥੇ ਵੀ ਇਹੀ ਸਾਰੀ ਬਕਵਾਸ ਹੁੰਦੀ ਆ। ਤਾਂ ਇੱਕ ਸੋਚਣ ਵਾਲੀ ਗੱਲ ਇਹ ਆ ਕਿ ਆਪਾਂ ਇੱਕ ਸ਼ੋਅ ਨੂੰ ਸਿਰਫ ਬੰਦ ਕਰਵਾ ਕੇ ਕਹਿ ਦਈਏ ਕਿ ਸ਼ਾਬਾਸ਼ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕਰਤਾ, ਇਹ ਉਹ, ਤਾਂ ਇਹਨਾਂ ਚੀਜ਼ਾਂ ਨਾਲ ਕੁਝ ਵੀ ਫਰਕ ਨਹੀਂ ਪੈਂਦਾ। ਉਹ ਸ਼ੋਅ ਬੰਦ ਕਰਤਾ ਨਾ ਕਿ ਵੀ ਸਮਾਜ ਵਿੱਚ ਬਹੁਤ ਮਤਲਬ ਹੁਣ ਤਾਂ ਸੁਧਾਰ ਹੀ ਆ ਗਿਆ, 1% ਵੀ ਨਹੀਂ ਮੈਂ ਕਹੂੰਗਾ ਫਰਕ ਪਿਆ। ਕਿਉਂਕਿ ਤੁਸੀਂ ਫੇਸਬੁੱਕ ਤੇ ਜਾ ਵੜੋ, ਇੰਸਟਾਗ੍ਰਾਮ ਤੇ ਜਾ ਵੜੋ, YouTube ਤੇ ਜਾ ਵੜੋ, ਉਸ ਤੋਂ ਵੀ ਗੰਦੇ ਗੰਦੇ ਸ਼ੋਅ ਪਏ ਆ। ਤੇ ਜਿਹੜੀ ਸਭ ਤੋਂ ਵੱਡੀ ਗੱਲ ਕੀ ਆ, ਉਹ ਚੈਨਲਾਂ ਨੂੰ ਕੁੜੀਆਂ ਚਲਾਉਂਦੀਆਂ ਨੇ, ਤਾਂ ਐਦਾਂ ਦੀਆਂ ਉਹ ਵੀਡੀਓ ਪੋਸਟ ਕਰਦੀਆਂ ਨੇ ਬਿਲਕੁਲ ਘੱਟ ਕੱਪੜਿਆਂ ਵਿੱਚ, ਜਿਹੜੀਆਂ ਕਿ ਅੱਜ ਕੱਲ ਦੇ ਨਵੇਂ ਮੁੰਡੇ ਕੁੜੀਆਂ ਨੂੰ ਐਦਾਂ ਇਨਫਲੂਐਂਸ ਕਰਦੇ ਆ ਕਿ ਉਹ ਹੋ ਸਕਦਾ ਆਉਣ ਵਾਲੇ 10-15 ਸਾਲਾਂ ਵਿੱਚ ਤੁਹਾਡੇ ਬੱਚੇ ਤੁਹਾਡੇ ਸਾਹਮਣੇ ਇਹੋ ਜਿਹੇ ਕੰਮ ਕਰਨ ਕਿ ਤੁਸੀਂ ਉਹਨਾਂ ਨੂੰ ਰੋਕ ਵੀ ਨਹੀਂ ਸਕਦੇ, ਤੁਹਾਨੂੰ ਆਪਣੇ ਆਪ ਸ਼ਰਮ ਆਊਗੀ। ਤਾਂ ਗੱਲ ਇਹੀ ਆ ਕਿ ਆਪਾਂ ਇੱਕ ਸ਼ੋਅ ਨੂੰ ਬੰਦ ਕਰਵਾ ਕੇ ਹੁਣ ਇਹ ਨਹੀਂ ਕਹਿਣਾ ਕਿ ਹਾਂ ਅਸੀਂ ਤਾਂ ਬਹੁਤ ਵੱਡਾ ਤੀਰ ਮਾਰ ਲਿਆ। ਤਾਂ ਇਦਾਂ ਦੀਆਂ ਜਿਹੜੀਆਂ ਹੋਰ ਵੀ ਮਤਲਬ ਚੀਜ਼ਾਂ ਪਈਆਂ ਨੇ ਸੋਸ਼ਲ ਮੀਡੀਆ ਤੇ, ਇਦਾਂ ਦੇ ਅਕਾਊਂਟ ਪਏ ਨੇ, ਵੀਡੀਓ ਪਾਉਂਦੇ ਆ ਜਿਹੜੇ ਰੋਜ਼ ਪੋਸਟ ਕਰਦੇ ਨੇ, ਇਦਾਂ ਦੇ ਐਮਐਮਐਸ ਵੀ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਕਰਦੇ ਨੇ, ਤਾਂ ਉਹਨਾਂ ਨੂੰ ਵੀ ਯਾਰ ਬੈਨ ਕਰਾਉਣ ਦੀ ਜ਼ਰੂਰਤ ਹੈ। ਉਹਨਾਂ ਨੂੰ ਵੀ ਤੁਸੀਂ ਰਿਪੋਰਟ ਕਰਿਆ ਕਰੋ, ਇਦਾਂ ਦੀਆਂ ਚੀਜ਼ਾਂ ਨੂੰ ਰੈੱਡ ਫਲੈਗ ਕਰਿਆ ਕਰੋ, ਤਾਂ ਜੋ ਕਿ ਆਪਣੇ ਜਿਹੜੇ ਆਉਣ ਵਾਲੇ ਬੱਚੇ ਨੇ, ਯੰਗ ਬੱਚੇ ਨੇ, ਉਹਨਾਂ ਤੇ ਬੁਰਾ ਅਸਰ ਨਾ ਪਵੇ।